ਕੀਤਾ ਗਿਆ ਸਮੁੱਚੀ ਪੰਚਾਇਤ ਤੇ ਨਗਰ ਨੇ ਮਿਲ ਕੇ। ਤੇ ਮੈਂ ਇਸ ਮੌਕੇ ਤੇ ਸਾਰੇ ਇਕੱਠੇ ਹੋਏ ਪਿੰਡ ਵਾਸੀਆਂ ਤੇ ਸਾਡੇ ਬਜ਼ੁਰਗ ਮਾਵਾਂ ਤੇ ਭੈਣਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਆਖਦਾ। ਤੇ ਬੜੀ ਖੁਸ਼ੀ ਦੀ ਗੱਲ ਇਹ ਹੈ ਕਿ ਤੁਸੀਂ ਇੱਕ ਨਵਾਂ ਉਪਰਾਲਾ ਜਿਹੜਾ ਕੀਤਾ ਤੇ ਕੁੜੀਆਂ ਦੀ ਲੋਹੜੀ ਮਨਾ ਕੇ ਇੱਕ ਚੰਗਾ ਜਿਹੜਾ ਉਦਮ ਕੀਤਾ। ਤੇ ਮੈਂ ਪ੍ਰਮਾਤਮਾ ਅੱਗੇ ਦੁਆ ਕਰਦਾ ਕਿ ਸਾਰਾ ਨਗਰ ਦੇ ਵਿੱਚ ਖੁਸ਼ੀਆਂ ਤੇ ਅੱਗੇ ਵਧੇ ਪਿੰਡ ਤੇ ਸਾਰੇ ਪਰਿਵਾਰ ਅੱਗੇ ਵਧਣ, ਖੁਸ਼ੀਆਂ ਸਾਰੇ ਘਰਾਂ 'ਚ ਆਉਣ ਤੇ ਸਾਰਿਆਂ ਨੂੰ ਮੁਬਾਰਕਬਾਦ ਆਖਦਾ। ਤੇ ਨਾਲ ਹੀ ਇੱਕ ਗੱਲ ਇਹ ਵੀ ਕਰਨਾ ਚਾਹੁੰਦਾ ਕਿ ਅੱਜ ਜਿਹੜਾ ਸਾਡਾ ਸਮਾਜ ਹੈ, ਇਸ ਵਿੱਚ ਕੁੜੀਆਂ ਦੀ ਬਹੁਤ ਵੱਡੀ ਜਿਹੜੀ ਮਹੱਤਤਾ ਹੈ ਸਮਾਜ ਨੂੰ ਅੱਗੇ ਤੋਰਨ ਦੇ ਲਈ, ਤੇ ਸਾਡੀ ਧੀਆਂ ਦੀ ਬਹੁਤ ਵੱਡੀ ਮਹੱਤਤਾ ਹੈ, ਕਿਉਂਕਿ ਜੇਕਰ ਅਸੀਂ ਖੇਤੀ ਦੇ ਯੁੱਗ ਵਿੱਚ ਜਦੋਂ ਸਰੀਰਕ ਜ਼ੋਰਾਂ ਦੀ ਲੋੜ ਹੁੰਦੀ ਸੀ, ਕੰਮ ਕਰਨ ਦੀ ਲੋੜ ਹੁੰਦੀ ਸੀ, ਉਦੋਂ ਭਾਵੇਂ ਕਿ ਅਸੀਂ ਇਹ ਕਹਿੰਦੇ ਸੀ ਕਿ ਮਰਦ ਜ਼ਿਆਦਾ ਕੰਮ ਖੇਤੀ 'ਚ ਕਰਨਗੇ, ਪਰ ਅੱਜ ਪੜ੍ਹਾਈ ਦਾ ਯੁੱਗ ਹੈ, ਯੁੱਗ ਬਦਲ ਗਿਆ। ਹੁਣ ਪੜ੍ਹੇ ਲਿਖੇ ਲੋਕ ਜੇ ਤੁਸੀਂ ਦੇਖੋਗੇ, ਕਰੋੜਾਂ ਰੁਪਏ ਦੀਆਂ ਤਨਖਾਹਾਂ ਤੇ ਸਾਡੀਆਂ ਕੁੜੀਆਂ ਕੰਮ ਕਰਦੀਆਂ ਨੇ। ਇਹਦਾ ਮਤਲਬ ਵਿੱਦਿਅਕ ਯੋਗਤਾ ਦਾ ਵੱਡਾ ਲੋੜ ਹੈ, ਚਾਹੇ ਉਹ ਮੁੰਡੇ ਹੋਣ ਚਾਹੇ ਕੁੜੀਆਂ ਹੋਣ। ਇਸ ਲਈ ਸਾਰੀਆਂ ਕੁੜੀਆਂ ਨੂੰ ਅਸੀਂ ਵਧੀਆ ਪੜ੍ਹਾਈਏ, ਵਧੀਆ ਮੌਕੇ ਦਈਏ। ਇਹ ਨਗਰ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਬਹੁਤ ਪ੍ਰਸ਼ੰਸਾਯੋਗ ਉਪਰਾਲਾ ਹੈ ਤੇ ਮੈਨੂੰ ਉਮੀਦ ਹੈ ਕਿ ਆਪਾਂ ਇਹ ਤੋਂ ਚੰਗਾ ਸਿੱਖਾਂਗੇ। ਤੇ ਮੈਂ ਦੁਬਾਰਾ ਫੇਰ ਸਾਰੇ ਨਗਰ ਨੂੰ ਤੇ ਸਮੁੱਚੀ ਪੰਚਾਇਤ ਦੇ ਇਸ ਉਪਰਾਲੇ ਦੀ ਪ੍ਰਸ਼ੰਸਾ ਕਰਦਾ ਤੇ ਮੁਬਾਰਕਬਾਦ ਆਖਦਾ ਤੇ ਸਾਰਾ ਨਗਰ ਅੱਗੇ ਵਧੇ, ਵਧੇ ਫੁੱਲੇ। ਧੰਨਵਾਦ ਜੀ।
ਅੱਜ ਕਨਸੂਹਾ ਖੁਰਦ ਵਿਖੇ ਸਮੁੱਚੇ ਨਗਰ ਨੇ ਮਿਲ ਕੇ ਗ੍ਰਾਮ ਪੰਚਾਇਤ ਦੀ ਅਗਵਾਈ ਦੇ ਹੇਠ ਧੀਆਂ ਦੀ ਲੋਹੜੀ ਮਨਾਈ ਗਈ ਹੈ ਤੇ ਬਹੁਤ ਹੀ ਇੱਕ ਪ੍ਰਸ਼ੰਸਾਯੋਗ ਉਦਮ ਸਾਰੇ ਪਿੰਡ ਨੇ ਮਿਲ ਕੇ ਕੀਤਾ। ਜੋ ਵੀ ਨਵੀਆਂ ਧੀਆਂ ਜੰਮੀਆਂ ਸੀ, ਉਹਨਾਂ ਨੂੰ ਸਾਰੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੀਆਂ ਮਾਵਾਂ ਨੂੰ ਤੇ ਬੱਚੀਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ। ਤੇ ਇਹ ਬੜੀ ਅੱਜ ਸਮਾਜ ਦੇ ਵਿੱਚ ਇਹ ਦੱਸਣ ਦੀ ਲੋੜ ਹੈ ਕਿ ਮੁੰਡੇ ਤੇ ਕੁੜੀ ਵਾਲਾ ਜਿਹੜਾ ਫਰਕ ਇੱਕ ਖੇਤੀ ਯੁੱਗ ਦੇ ਵਿੱਚ ਜਿਹੜਾ ਜਦੋਂ ਸਰੀਰਕ ਤੌਰ ਤੇ ਜ਼ਿਆਦਾ ਕੰਮ ਕਰਨ ਵਾਲੇ ਬੰਦੇ ਦੀ ਲੋੜ ਹੁੰਦੀ ਸੀ, ਪਰ ਅੱਜ ਪੜ੍ਹਾਈ ਦਾ ਯੁੱਗ ਹੈ। ਅੱਜ ਸਾਡੀਆਂ ਧੀਆਂ ਬਹੁਤ ਅੱਗੇ ਲੰਘ ਰਹੀਆਂ ਨੇ ਪੜ੍ਹਾਈ ਕਰਕੇ, ਮਿਹਨਤ ਕਰਕੇ। ਤੇ ਇਸ ਲਈ ਅੱਜ ਇਹ ਸੁਨੇਹਾ ਦੇਣ ਦੀ ਲੋੜ ਹੈ ਕਿ ਜੇ ਪੁੱਤਰ ਮਿੱਠੜੇ ਮੇਵੇ ਤਾਂ ਧੀਆਂ ਮਿਸਰੀ ਡਲੀਆਂ। ਤੇ ਇਸ ਲਈ ਸਮਾਜ ਜੇਕਰ ਅਸੀਂ ਵਧੀਆ ਬਣਾਉਣਾ, ਚੰਗਾ ਬਣਾਉਣਾ ਹੈ, ਸਮਾਜ ਦੀਆਂ ਬੁਰਾਈਆਂ ਖਤਮ ਕਰਨੀਆਂ ਨੇ, ਤਾਂ ਸਾਨੂੰ ਧੀਆਂ ਨੂੰ ਵੀ ਅੱਗੇ ਲਿਆਉਣਾ ਪਊਗਾ, ਤਾਂ ਚੰਗਾ ਸਮਾਜ ਉਸੇ ਨਾਲੇ ਬਣੇਗਾ।